ਹਾਂਜੀ ਬੱਚਿਓ, ਸਾਰੇ ਜਣੇ ਧਿਆਨ ਨਾਲ ਸੁਣੋ, ਤੁਹਾਨੂੰ ਸਟੋਰੀ ਲੱਗੀ ਸੁਣਾਉਣ, ਠੀਕ ਆ ਜੀ? ਬਹੁਤ ਸੋਹਣੀ ਸਟੋਰੀ ਆ। ਉਹਦਾ ਨਾਮ ਹੈਗਾ ਅੰਗੂਰ ਖੱਟੇ ਹਨ।
ਅੰਗੂਰ ਖੱਟੇ ਹਨ।
ਠੀਕ, ਅੰਗੂਰ ਪਤਾ ਸਾਰਿਆਂ ਨੂੰ ਕੀ ਹੁੰਦੇ ਆ?
Yes, ma'am.
ਅੰਗੂਰ ਇੱਕ ਫਰੂਟ ਆ, ਹਨਾ? ਠੀਕ ਆ। ਇੱਕ ਵਾਰ ਦੀ ਗੱਲ ਆ, ਇੱਕ ਲੂੰਬੜੀ ਸੀ। ਲੂੰਬੜੀ ਕੀ ਹੁੰਦੀ ਆ? ਇੱਕ ਜਾਨਵਰ ਆ, ਠੀਕ ਆ ਜੀ? ਉਹਨੂੰ ਚਲਾਕ ਲੂੰਬੜੀ ਕਹਿੰਦੇ ਆ, ਠੀਕ ਆ ਜੀ? ਉਹਨੂੰ ਭੁੱਖ ਲੱਗੀ ਸੀ ਤੇ ਉਹ ਕਾਫੀ ਦਿਨਾਂ ਤੋਂ ਮਤਲਬ ਕਦੀ ਇੱਧਰ ਉੱਧਰ ਘੁੰਮਦੀ ਸੀਗੀ ਵੀ ਮੈਨੂੰ ਕੁਝ ਖਾਣ ਨੂੰ ਮਿਲ ਜਾਏ, ਠੀਕ ਹੈ ਜੀ? ਪਰ ਉਹਨੂੰ ਕੁਛ ਜ਼ਿਆਦਾ ਖਾਣ ਨੂੰ ਨਹੀਂ ਮਿਲ ਰਿਹਾ ਸੀ। ਉਹ ਏਦਾਂ ਹੀ ਤਿੰਨ ਚਾਰ ਦਿਨਾਂ ਤੋਂ ਘੁੰਮਦੀ ਰਹੀ, ਜਿੰਨਾ ਕੁ ਮਿਲ ਜਾਂਦਾ ਸੀ ਖਾ ਲੈਂਦੀ ਸੀ। ਫਿਰ ਘੁੰਮਦੇ ਘੁੰਮਦੇ ਇਹ ਉਹਨੂੰ ਇੱਕ ਕੀ ਸੀਗਾ, ਅੰਗੂਰਾਂ ਦਾ ਪੇੜ ਮਿਲਿਆ। ਉਹਨੂੰ ਅੰਗੂਰਾਂ ਦੀ ਬੇਲ ਦਿਸੀ, ਠੀਕ ਹੈ ਜੀ, ਜਿਹਦੇ ਤੇ ਅੰਗੂਰ ਲੱਗਦੇ ਆ। ਅੰਗੂਰ ਏਦਾਂ ਥੱਲੇ ਨੂੰ ਲਮਕਦੇ ਹੁੰਦੇ, ਠੀਕ ਆ? ਉਹ ਉਹਨਾਂ ਅੰਗੂਰਾਂ ਨੂੰ ਦੇਖ ਕੇ ਇੰਨੀ ਖੁਸ਼ ਹੋਈ, ਕਹਿੰਦੀ ਵੀ ਅੱਜ ਮੈਨੂੰ ਕਿੰਨਾ ਵਧੀਆ ਕੁਝ ਖਾਣ ਨੂੰ ਮਿਲਿਆ, ਠੀਕ ਹੈ ਜੀ? ਉਹ ਤੋਂ ਬਾਅਦ ਉਹ ਹਨਾ ਸੋਚਦੀ ਆ ਵੀ ਉਹ ਜਿਹੜੀ ਬੇਲ ਸੀ ਅੰਗੂਰਾਂ ਦੀ, ਉੱਚੀ ਸੀਗੀ, ਠੀਕ ਹੈ ਜੀ? ਉਹ ਹੁਣ ਸੋਚਦੀ ਆ ਵੀ ਜਿਹੜੇ ਅੰਗੂਰ ਆ ਉਹ ਮੈਂ ਕਿੱਦਾਂ ਖਾਵਾਂ, ਠੀਕ ਆ? ਉਹ ਬਾਰ-ਬਾਰ ਕੋਸ਼ਿਸ਼ ਕਰਦੀ ਆ ਅੰਗੂਰਾਂ ਨੂੰ ਵੀ ਮੈਂ ਕਿੱਦਾਂ ਕਰਾਂ। ਕਦੀ ਉਹ ਇੱਦਾਂ ਘੁੰਮ ਕੇ ਇੱਧਰ ਦੀ ਜਾਂਦੀ ਆ, ਕਦੀ ਇੱਧਰ ਦੀ ਜਾਂਦੀ ਆ। ਉਹ ਫਿਰ ਸੋਚਦੀ ਆ ਵੀ ਇੱਦਾਂ ਤਾਂ ਮੇਰੇ ਤੋਂ ਅੰਗੂਰ ਨਹੀਂ ਫੜ ਹੋਣੇ। ਉਹ ਸੋਚਦੀ ਵੀ ਹੁਣ ਮੈਂ ਇਹਨੂੰ ਜੰਪ ਕਰਕੇ ਲਾਵਾਂ। ਉਹ ਬਾਰ-ਬਾਰ ਜੰਪ ਕਰਨਾ ਸ਼ੁਰੂ ਕਰਦੀ ਆ ਤੇ ਉਹਦੇ ਤੋਂ ਪਹੁੰਚ ਨਹੀਂ ਹੁੰਦਾ, ਕਿਉਂਕਿ ਬੇਲ ਉੱਚੀ ਹੋਣ ਕਰਕੇ ਕੀ ਸੀ, ਉਹਦੀ ਜਿਹੜੀ ਹਾਈਟ ਘੱਟ ਸੀਗੀ ਤੇ ਉਹ ਤੋਂ ਨਾ ਅੰਗੂਰਾਂ ਦੀ ਬੇਲ ਤੱਕ ਪਹੁੰਚ ਨਹੀਂ ਹੁੰਦਾ ਸੀਗਾ। ਅੰਗੂਰ ਇੰਨੇ ਜ਼ਿਆਦਾ ਲੱਗੇ ਸੀ, ਉਹ ਤੋਂ ਰਹਿ ਨਹੀਂ ਹੁੰਦਾ ਸੀ। ਉਹ ਸੋਚ ਕੇ ਫਿਰ ਬਹਿ ਜਾਂਦੀ ਸੀ। ਕਦ ਫਿਰ ਫਿਰ ਸੋਚਦੀ ਸੀ ਮੈਂ ਇੱਕ ਵਾਰੀ ਫੇਰ ਟਰਾਈ ਕਰਦੀ। ਉਹ ਫੇਰ ਕਦੀ ਦੂਰੋਂ ਭੱਜ ਕੇ ਆ ਕੇ, ਜਦੋਂ ਅਸੀਂ ਦੂਰੋਂ ਭੱਜ ਕੇ ਆ ਕੇ ਛਾਲ ਮਾਰਦੇ, ਸਾਡਾ ਜੰਪ ਵੱਧ ਜਾਂਦਾ ਨਾ, ਉਹ ਦੂਰੋਂ ਭੱਜ ਕੇ ਆਉਂਦੀ ਸੀ, ਜੰਪ ਕਰਦੀ ਸੀ ਅੰਗੂਰਾਂ ਤੱਕ, ਫਿਰ ਵੀ ਕੀ ਹੁੰਦਾ ਸੀ, ਉਹਦੇ ਕੋਲ ਜਿਹੜੇ ਅੰਗੂਰ ਨਹੀਂ ਖਾ ਹੁੰਦੇ ਸੀਗੇ। ਉਹ ਫਿਰ ਥੱਕ ਕੇ ਬਹਿ ਜਾਂਦੀ ਆ। ਫਿਰ ਉਹ ਸੋਚਦੀ ਰਹਿੰਦੀ, ਸੋਚਦੀ ਰਹਿੰਦੀ ਵੀ ਹੁਣ ਮੈਂ ਕਿੱਦਾਂ ਕਰਾਂ। ਫਿਰ ਉਹ ਕਹਿੰਦੀ, ਨਹੀਂ, ਮੈਨੂੰ ਤਾਂ ਭੁੱਖ ਲੱਗੀ ਹੈ, ਮੈਂ ਜਿੱਦਾਂ ਕਿੱਦਾਂ ਮਰਜ਼ੀ ਅੰਗੂਰ ਖਾਣੇ ਆ। ਤੇ ਉਹ ਉਹ ਲਗਾਤਾਰ ਬਾਰ-ਬਾਰ ਬਾਰ-ਬਾਰ ਜੰਪ ਕਰਦੀ ਰਹੀ, ਪੰਜੇ ਮਾਰਦੀ ਰਹੀ, ਪਰ ਕੀ ਸੀ, ਅੰਗੂਰ ਜਿਹੜੇ ਆ ਉਹਨੂੰ ਕੀ ਹੋਇਆ, ਉਹਦੇ ਤੱਕ ਪਹੁੰਚ ਨਹੀਂ ਸਕੀ, ਠੀਕ ਆ? ਫਿਰ ਬਾਅਦ 'ਚ ਕੀ ਹੋ ਗਿਆ? ਬਾਅਦ ਵਿੱਚ ਫਿਰ ਕੀ ਹੋਇਆ? ਉਹਨੇ ਆਪਣੀ ਗਲਤੀ ਨਹੀਂ ਮੰਨੀ ਵੀ ਮੇਰੇ ਕੋਲ ਅੰਗੂਰਾਂ ਤੱਕ ਨਹੀਂ ਪਹੁੰਚ ਹੋਇਆ। ਜਾਂਦੀ ਜਾਂਦੀ ਪਤਾ ਕੀ ਕਹਿ ਗਈ? ਕਹਿੰਦੀ, ਹੱਟ, ਅੰਗੂਰ ਖੱਟੇ ਆ। ਅੰਗੂਰਾਂ ਤੱਕ ਤਾਂ ਪਹੁੰਚ ਹੀ ਨਹੀਂ ਹੋਇਆ ਉਹਦੇ ਕੋਲ, ਪਰ ਉਹਨੇ ਦੋਸ਼ ਕਿਹਨੂੰ ਦੇ ਦਿੱਤਾ? ਅੰਗੂਰਾਂ ਨੂੰ। ਕਿਉਂ? ਕਿਉਂਕਿ ਉਹਦੇ ਕੋਲ ਤਾਂ ਪਹੁੰਚ ਨਹੀਂ ਹੋਇਆ। ਉਹ ਅੰਗੂਰਾਂ ਨੂੰ ਝੂਠ ਕਹਿ ਕੇ ਕਹਿੰਦੀ ਅੰਗੂਰ ਖੱਟੇ ਆ। ਇਹ ਤੋਂ ਸਾਨੂੰ ਕੀ ਸਿੱਖਿਆ ਮਿਲੀ, ਪਤਾ ਕਿਸੇ ਨੂੰ? ਇਹ ਤੋਂ ਸਾਨੂੰ ਇਹ ਸਿੱਖਿਆ ਮਿਲੀ ਬਈ ਸਾਡੇ ਕੋਲੋਂ ਆਪਣੇ ਤੋਂ ਉਹ ਕੰਮ ਹੋਇਆ ਨਹੀਂ, ਪਰ ਅਸੀਂ ਗਲਤੀ ਕੀ ਆ ਦੂਸਰੇ ਦੀ ਕੱਢ ਦਿੱਤੀ। ਅਸੀਂ ਕਿਸੇ ਨੂੰ ਦੂਸਰੇ ਨੂੰ ਮਾੜਾ ਕਹਿ ਦਿੱਤਾ। ਹੁਣ ਅੰਗੂਰ ਅੰਗੂਰ ਤਾਂ ਲੱਗੇ ਹੋਏ ਸੀ ਨਾ, ਅੰਗੂਰ ਉਹਨੇ ਖਾਧੇ ਵੀ ਨਹੀਂ, ਫਿਰ ਉਹਨੇ ਕਿੱਦਾਂ ਕਹਿ ਦਿੱਤਾ ਅੰਗੂਰ ਖੱਟੇ ਆ?
ਕਿੱਦਾਂ ਕਹਿ ਦਿੱਤਾ ਉਹਨੇ? ਉਹਨੇ ਤਾਂ ਖਾਧੇ ਵੀ ਨਹੀਂ, ਪਰ ਉਹਦੇ ਕੋਲ ਆਪਣੇ ਕੋਲੋਂ ਨਹੀਂ ਪਹੁੰਚ ਹੋਇਆ। ਉਹ ਉੱਪਰ ਚੜ੍ਹ ਕੇ ਵੀ ਖਾਈ ਸਕਦੀ ਸੀ, ਉਹ ਛਾਲਾਂ ਮਾਰੀ ਜਾਂਦੀ ਸੀ। ਉਹਨੂੰ ਅੰਗੂਰ ਮਿਲੇ ਨਹੀਂ, ਪਰ ਫਿਰ ਵੀ ਉਹ ਅਖੀਰ ਅੰਗੂਰਾਂ ਨੂੰ ਮਾੜਾ ਕਹਿ ਗਈ, ਕਹਿੰਦੀ ਅੰਗੂਰ ਖੱਟੇ ਆ। ਠੀਕ ਆ, ਇਹ ਸਾਡੀ ਸੀ ਅੱਜ ਦੀ ਸਟੋਰੀ। ਠੀਕ ਹੈ ਜੀ, ਵਧੀਆ ਲੱਗੀ ਸਾਰਿਆਂ ਨੂੰ?
Yes, ma'am.
Okay ਜੀ, thank you.
Welcome, ma'am.